ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਦਾ ਵੱਖਰਾ ਅੰਦਾਜ਼ ਵੇਖਣ ਨੂੰ ਮਿਲਿਆ। ਉਹਨਾਂ ਨੇ ਟਵਿੱਟਰ ਜ਼ਰੀਏ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੀ ਹਰ ਕੋਈ ਤਾਰੀਫ ਕਰਦਾ ਨਜ਼ਰ ਆ ਰਿਹਾ ਹੈ। ਉਹਨਾਂ ਦੇ ਇਸ ਵੀਡੀਓ ਤੇ ਟਿੱਪਣੀਆਂ ਦਾ ਦੌਰ ਵੀ ਸ਼ੁਰੂ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਰਾਜਨੀਤੀ ਤੋਂ ਦੂਰੀ ਬਣਾ ਕੇ ਬੈਠੇ ਨਵਜੋਤ ਸਿੱਧੂ ਆਪਣੀ ਪਤਨੀ ਨਾਲ ਗੁੱਲੀ ਡੰਡਾ ਖੇਡਦੇ ਹੋਏ ਨਜ਼ਰ ਆਏ। ਨਵਜੋਤ ਸਿੱਧੂ ਨੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਆਪਣੇ ਬਚਪਨ ਨੂੰ ਜੀਓ, ਆਊਟਡੋਰ ਸਪੋਰਟਸ ਇੰਟਰਨੈਟ ਤੇ ਸਰਫਿੰਗ ਕਰਨ ਤੋਂ ਕਿਤੇ ਬਿਹਤਰ ਹੈ। ਇਸ ਦੌਰਾਨ ਉਹ ਆਪਣੀ ਪਤਨੀ ਦੇ ਨਾਲ ਕਾਫੀ ਖੁਸ਼ ਨਜ਼ਰ ਆ ਰਹੇ ਹਨ, ਆਪਣੇ ਬਚਪਨ ਨੂੰ ਜੀ ਰਹੇ ਹਨ। ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਰਾਜਨੀਤੀ ਤੋਂ ਕਾਫੀ ਲੰਬੇ ਸਮੇਂ ਤੋਂ ਦੂਰੀ ਬਣਾ ਕੇ ਬੈਠੇ ਹੋਏ ਹਨ ਅਤੇ ਹੁਣ ਉਹਨਾਂ ਨੇ ਇੱਕ ਹੋਰ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਆਪਣੀ ਪਤਨੀ ਦੇ ਨਾਲ ਗੁੱਲੀ ਡੰਡਾ ਖੇਡਦੇ ਹੋਏ ਨਜ਼ਰ ਆ ਰਹੇ ਹਨ। ਦੱਸ ਦਈਏ ਕਿ ਇਸ ਵੀਡੀਓ ਦੀ ਲੋਕ ਤਾਰੀਫ ਕਰ ਰਹੇ ਹਨ ਅਤੇ ਨਵਜੋਤ ਸਿੱਧੂ ਨੇ ਕਿਹਾ ਕਿ ਆਪਣੇ ਬਚਪਨ ਨੂੰ ਜੀਓ, ਆਊਟਡੋਰ ਸਪੋਰਟਸ ਇੰਟਰਨੈਟ ਤੇ ਸਰਫਿੰਗ ਕਰਨ ਤੋਂ ਕਿਤੇ ਬਿਹਤਰ ਹੈ।
ਐ ਨਹੀਂ, ਇਹ ਕ੍ਰਿਕਟ ਨਹੀਂ ਹੈ ਇਹ। ਐ ਫੜ ਕੇ ਖੜ ਗਈ ਐ ਤੇ ਗੋਲਫ ਤੇ ਕ੍ਰਿਕਟ ਨਹੀਂ ਹੈ ਇਹ। ਇਹ ਗੁੱਲੀ ਟੱਲਾ ਹੈ, ਇੱਕ ਹੱਥ ਨਾਲ ਫੜ। ਇਧਰ ਆ, ਇਧਰ ਆ, ਹਾਂ, ਇਧਰ ਆ। ਪਹਿਲਾਂ ਇੱਥੇ ਮਾਰ। ਕਿੱਥੇ? ਹਾਂ, ਸਾਈਡ ਤੇ। ਅੱਗੇ? ਹਾਂ, ਅੱਗੇ ਅੱਗੇ ਇਹਦੇ ਮਾਰ। ਓ ਸ਼ਾਟ ਵੇ, ਸ਼ਾਟ ਵੇ, ਸ਼ਾਟ ਵੇ, ਸ਼ਾਟ ਵੇ, ਸ਼ਾਟ ਵੇ, ਸ਼ਾਟ ਵੇ, ਸ਼ਾਟ। ਓਏ ਹੋਏ ਹੋਏ, ਆ ਗਈ ਬਗੈਰ ਬਦਲੋ। ਵਾਹ ਤੇਰੇ ਹੈਂ।
ਪੰਜਾਬ ਵਿੱਚ ਠੰਡ ਦਿਨੋ ਦਿਨ ਜ਼ੋਰ ਫੜ ਰਹੀ ਹੈ। ਮੌਸਮ ਵਿਭਾਗ ਮੁਤਾਬਕ ਇੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਸੂਬੇ ਵਿੱਚ 2 ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਦੱਸ ਦਈਏ ਕਿ 22 ਅਤੇ 23 ਜਨਵਰੀ ਨੂੰ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਮੀਂਹ ਦੇ ਨਾਲ ਗੜੇ ਪੈਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹਵਾਵਾਂ ਦੀ ਦਿਸ਼ਾ ਬਦਲਣ ਕਾਰਨ ਮੌਸਮ ਬਦਲ ਰਿਹਾ ਹੈ, ਜਿਸ ਕਾਰਨ ਦਿਨ ਦੇ ਤਾਪਮਾਨ ਵਿੱਚ ਮਾਮੂਲੀ ਤਬਦੀਲੀ ਦੇਖੀ ਗਈ ਹੈ। ਪੰਜਾਬ ਵਿੱਚ ਅਗਲੇ 24 ਘੰਟਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ ਅਤੇ ਕਈ ਥਾਵਾਂ ਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਦੱਸ ਦਈਏ ਕਿ 22 ਜਨਵਰੀ ਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਤੇ ਐਸਏਐਸ ਨਗਰ ਵਿੱਚ ਮੀਂਹ ਪੈ ਸਕਦਾ ਹੈ। ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ ਇੱਕ ਵਾਰ ਫੇਰ ਧੁੰਦ ਪੈਣ ਦੇ ਆਸਾਰ ਜਤਾਏ ਗਏ ਹਨ। ਪੱਛਮੀ ਪ੍ਰਭਾਵ ਦੇ ਚੱਲਦਿਆਂ ਇੱਕ ਵਾਰ ਫੇਰ 23 ਅਤੇ 24 ਜਨਵਰੀ ਨੂੰ ਸੰਘਣੀ ਧੁੰਦ ਦਾ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਇਸ ਦੌਰਾਨ ਵਿਜ਼ੀਬਿਲਟੀ 50 ਤੋਂ ਲੈ ਕੇ 100 ਮੀਟਰ ਦੇ ਨੇੜੇ ਰਹਿ ਸਕਦੀ ਹੈ। ਆਂਕੜੇ ਅਨੁਸਾਰ ਜਨਵਰੀ ਦੇ ਪਹਿਲੇ 20 ਦਿਨਾਂ ਵਿੱਚ 10.1 ਮਿਲੀਮੀਟਰ ਮੀਂਹ ਪੈਂਦਾ ਹੈ, ਪਰ ਹੁਣ ਸੂਬੇ ਵਿੱਚ ਸਿਰਫ 8.1 ਮਿਲੀਮੀਟਰ ਮੀਂਹ ਹੀ ਪਿਆ ਹੈ। ਜੇਕਰ 22 ਜਨਵਰੀ ਨੂੰ ਸੂਬੇ ਵਿੱਚ ਚੰਗੀ ਬਾਰਿਸ਼ ਹੁੰਦੀ ਹੈ ਤਾਂ ਅੰਦਾਜ਼ਾ ਹੈ ਕਿ 17% ਬਾਰਿਸ਼ ਦੀ ਘਾਟ ਨੂੰ ਪੂਰਾ ਕੀਤਾ ਜਾ ਸਕਦਾ ਹੈ। ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ ਹਨ। ਡੋਨਲਡ ਟਰੰਪ ਵੱਲੋਂ ਅਹੁਦਾ ਸੰਭਾਲਦੇ ਹੀ ਵੱਡੇ ਐਲਾਨ ਕੀਤੇ ਗਏ ਹਨ। ਦੱਸ ਦਈਏ ਕਿ ਉਹਨਾਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਵੱਡੇ ਐਲਾਨ ਕੀਤੇ ਹਨ, ਜਿਸ ਦਾ ਅਸਰ ਭਾਰਤੀਆਂ ਉੱਤੇ ਪਵੇਗਾ। ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਤੋਂ ਬਾਅਦ ਹੀ ਡੋਨਲਡ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਮੁੱਦੇ ਤੇ ਸਭ ਤੋਂ ਵੱਡਾ ਐਲਾਨ ਕੀਤਾ ਹੈ। ਡੋਨਲਡ ਟਰੰਪ ਨੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਆਉਣ ਵਾਲੇ ਲੋਕਾਂ ਤੇ ਸਥਾਈ ਪਾਬੰਦੀ ਲਗਾਉਣ ਦਾ ਐਲਾਨ ਕੀਤਾ ਹੈ।
ਇਸ ਤੋਂ ਬਾਅਦ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ 7.25 ਲੱਖ ਭਾਰਤੀਆਂ ਦਾ ਭਵਿੱਖ ਖਤਰੇ ਵਿੱਚ ਹੈ। ਪਿਊ ਰਿਸਰਚ ਸੈਂਟਰ ਦੇ 2022 ਦੇ ਮੁਲਾਂਕਣ ਅਨੁਸਾਰ ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਕੁੱਲ ਗਿਣਤੀ 10 ਕਰੋੜ 10 ਲੱਖ ਹੈ। ਇਹਨਾਂ ਵਿੱਚ ਭਾਰਤ ਤੋਂ ਆਉਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਲਗਭਗ 7,25,000 ਹੈ। ਇਸ ਮੁਲਾਂਕਣ ਦਾ ਅਧਿਕਾਰ 2022 ਦਾ ਅਮਰੀਕੀ ਕਮਿਊਨਿਟੀ ਸਰਵੇਖਣ ਹੈ। ਹਾਲਾਂਕਿ ਡੋਨਲਡ ਟਰੰਪ ਦੇ ਅਨੁਸਾਰ ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 20 ਮਿਲੀਅਨ ਤੋਂ 25 ਮਿਲੀਅਨ ਦੇ ਵਿਚਕਾਰ ਹੈ। ਇਹੀ ਕਾਰਨ ਹੈ ਕਿ ਡੋਨਲਡ ਟਰੰਪ ਦਾ ਸਹੁੰ ਚੁੱਕਣ ਤੋਂ ਬਾਅਦ ਪਹਿਲਾ ਵੱਡਾ ਐਲਾਨ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਸੰਬੰਧ ਵਿੱਚ ਹੋਇਆ ਹੈ। ਡੋਨਲਡ ਟਰੰਪ ਨੇ ਕਿਹਾ ਕਿ ਉਹ ਅਮਰੀਕਾ ਮੈਕਸੀਕੋ ਸਰਹੱਦ ਤੇ ਨੈਸ਼ਨਲ ਐਮਰਜੈਂਸੀ ਦਾ ਐਲਾਨ ਕਰਨਗੇ। ਡੋਨਲਡ ਟਰੰਪ ਨੇ ਕਿਹਾ ਕਿ ਗੈਰ ਕਾਨੂੰਨੀ ਪ੍ਰਵੇਸ਼ ਤੁਰੰਤ ਬੰਦ ਕਰ ਦਿੱਤਾ ਜਾਵੇਗਾ ਅਤੇ ਸਰਕਾਰ ਲੱਖਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਣ ਦੀ ਪ੍ਰਕਿਰਿਆ ਸ਼ੁਰੂ ਕਰੇਗੀ। ਉਦੋਂ ਤੋਂ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਪ੍ਰਵਾਸੀਆਂ ਤੇ ਖਤਰਾ ਮੰਡਰਾ ਰਿਹਾ ਹੈ। ਹਾਲਾਂਕਿ ਟੈਰਿਫ ਅਤੇ ਇਮੀਗ੍ਰੇਸ਼ਨ ਦੋ ਅਜਿਹੇ ਮੁੱਦੇ ਹਨ ਜਿਨ੍ਹਾਂ ਤੇ ਭਾਰਤ ਲਈ ਟਰੰਪ ਪ੍ਰਸ਼ਾਸਨ ਨਾਲ ਨਜਿੱਠਣਾ ਚੁਣੌਤੀਪੂਰਨ ਹੋਵੇਗਾ। ਦੱਸ ਦਈਏ ਕਿ ਡੋਨਲਡ ਟਰੰਪ ਨੇ ਮੈਕਸੀਕੋ, ਚਾਈਨਾ ਅਤੇ ਕੈਨੇਡਾ ਤੇ ਵੀ ਟੈਰਿਫ ਲਗਾਉਣ ਦੀ ਗੱਲ ਕੀਤੀ ਸੀ। ਇਸ ਦੇ ਨਾਲ ਹੀ ਟਰੰਪ ਨੇ ਬ੍ਰਿਕਸ ਦੇਸ਼ਾਂ ਨੂੰ 100% ਟੈਰਿਫ ਲਗਾਉਣ ਦੀ ਵੀ ਚੇਤਾਵਨੀ ਦਿੱਤੀ ਹੈ। ਦੱਸ ਦਈਏ ਕਿ ਮੈਕਸੀਕੋ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 40 ਲੱਖ ਹੈ। ਐਲ ਸੈਲਵਾਡੋਰ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 7.5 ਲੱਖ ਹੈ। ਭਾਰਤੀ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 7.25 ਲੱਖ ਹੈ। ਦਰਅਸਲ ਮੈਕਸੀਕੋ ਅਤੇ ਅਲ ਸੈਲਵਾਡੋਰ ਤੋਂ ਬਾਅਦ ਅਮਰੀਕਾ ਵਿੱਚ ਸਭ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਭਾਰਤ ਤੋਂ ਹਨ। ਅਮਰੀਕਾ ਵਿੱਚ ਮੈਕਸੀਕੋ ਤੋਂ ਆਏ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 40 ਲੱਖ ਹੈ। ਐਲ ਸੈਲਵਾਡੋਰ ਤੋਂ ਆਏ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 7,50,000 ਹੈ। ਉੱਥੇ ਅਮਰੀਕਾ ਵਿੱਚ ਰਹਿਣ ਵਾਲੇ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਵਿੱਚੋਂ 35% ਮੈਕਸੀਕੋ ਤੋਂ ਆਉਂਦੇ ਹਨ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਆਬਾਦੀ ਦਾ 3.3% ਬਣਦੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣ ਵਾਲੀ ਹੈ। ਇਸ ਦੇ ਲਈ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ 20 ਜਨਵਰੀ ਤੋਂ ਦੇਸ਼ ਭਰ ਵਿੱਚ ਸ਼ੁਰੂ ਹੋ ਰਹੀ ਹੈ। ਸੁਖਬੀਰ ਬਾਦਲ ਸਭ ਤੋਂ ਪਹਿਲਾਂ ਮੈਂਬਰਸ਼ਿਪ ਲੈਣ ਵਾਲੇ ਸਨ। ਉਹਨਾਂ ਨੇ ਖੁਦ ਫਾਰਮ ਭਰਿਆ। ਇਹ ਮੁਹਿੰਮ 25 ਫਰਵਰੀ ਤੱਕ ਜਾਰੀ ਰਹੇਗੀ ਅਤੇ 50 ਲੱਖ ਦਾ ਟੀਚਾ ਰੱਖਿਆ ਗਿਆ ਹੈ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਹਰਿਆਣਾ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਵਿੱਚ ਬਲਜੀਤ ਸਿੰਘ ਦਾਦੂਵਾਲ ਦੀ ਹਾਰ ਉੱਤੇ ਸਵਾਲ ਖੜ੍ਹੇ ਕੀਤੇ ਹਨ। ਸੁਖਬੀਰ ਬਾਦਲ ਨੇ ਕਿਹਾ ਕਿ ਹਰਿਆਣਾ ਦੀ ਸਿੱਖ ਸੰਗਤ ਨੇ ਹਰਿਆਣਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਿੱਚ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਉਹ ਪੰਥ ਦੇ ਅੰਦਰੂਨੀ ਮਾਮਲੇ ਵਿੱਚ ਦਖਲ ਦੇਣ ਵਾਲਿਆਂ ਨੂੰ ਸਵੀਕਾਰ ਨਹੀਂ ਕਰਨਗੇ।
ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸੁੱਟੂਗੀ। ਦਾਦੂਵਾਲ ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ।
ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆਹ ਦਾਦੂਵਾਲ ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ, ਦੇਖੋ ਆਪ ਹਾਰ ਗਏ। ਸੋ ਇਹ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਗਲਵਾਰ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ। ਸੀਐਮ ਭਗਵੰਤ ਮਾਨ ਨੇ ਭਾਜਪਾ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਪਹਿਲਾਂ ਉਹ ਕੇਜਰੀਵਾਲ ਦੀਆਂ ਲੋਕ ਭਲਾਈ ਸਕੀਮਾਂ ਨੂੰ ਮੁਫਤ ਦੀਆਂ ਰੇਵੜੀਆਂ ਦੱਸਦੇ ਸਨ ਅਤੇ ਹੁਣ ਉਹ ਖੁਦ ਮੁਫਤ ਦੀਆਂ ਸਕੀਮਾਂ ਦਾ ਐਲਾਨ ਕਰ ਰਹੇ ਹਨ, ਪਰ ਉਹ ਕੁਝ ਨਹੀਂ ਦੇਣਗੇ। ਪਹਿਲਾਂ ਵੀ ਹਰ ਵਿਅਕਤੀ ਨੂੰ 15 ਲੱਖ ਰੁਪਏ ਵਰਗੇ ਝੂਠੇ ਵਾਅਦੇ ਕੀਤੇ ਗਏ ਸਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਅਸੀਂ ਪੰਜਾਬ ਅਤੇ ਦਿੱਲੀ ਵਿੱਚ ਆਪਣੇ ਸਾਰੇ ਵਾਅਦੇ ਪੂਰੇ ਕਰ ਰਹੇ ਹਾਂ। ਉਹਨਾਂ ਕਿਹਾ ਕਿ ਭਾਜਪਾ ਨੂੰ ਇਸ ਵਾਰ ਚੋਣਾਂ ਵਿੱਚ ਬਹੁਤ ਘੱਟ ਸੀਟਾਂ ਮਿਲਣ ਜਾ ਰਹੀਆਂ ਹਨ, ਇੰਨੀ ਘੱਟ ਕਿ ਉਹਨਾਂ ਦੇ ਸਾਰੇ ਵਿਧਾਇਕ ਇੱਕ ਕਾਰ ਵਿੱਚ ਬੈਠ ਕੇ ਇਕੱਠੇ ਵਿਧਾਨ ਸਭਾ ਵਿੱਚ ਜਾ ਸਕਦੇ ਹਨ।
5 तारीख को आपकी झाड़ू का बटन दबाकर आपकी जिम्मेदारी खत्म, हमारी शुरू, फिर हमारी जिम्मेदारी उसके बाद। मैं संगरूर से लड़ा था पहली बार 2014 में, मुझे पोस्टर पे फोटो छपवानी पड़ी हाथ जोड़ के ऐसे। तो और मैंने ये अनाउंस किया स्टेज पर कि देखो, एक बार तो मुझे आपकी मिन्नतें करनी पड़ेंगी, तरले करने पड़ेंगे, बेनती करनी पड़ेगी कि जी मुझे भी तो परख के देख लीजिए, मुझे मौका तो दे दीजिए। हाँ, अगर 5 साल बाद भी मैं हाथ जोड़ के फोटो खिंचवाऊंगा, फिर लख लानत है मेरी राजनीति पे। 5 साल बाद भी हाथ जोड़ने पड़े। अगले 5 साल बाद मैंने जो फोटो छपाई थी उसमें ऐसे था, और फिर जिताया लोगों ने 2019 में, फिर जिताया। ये क्या है? एक वो कब से लगे हुए हैं भाई साहब, ये हमें मौका दे दो। 15 साल कांग्रेस को दे दिए, इनको 10, 11, 12 साल से एमसीडी भी इनके पास थी, देश भी इनके पास है, क्या कर दिया भाई साहब? कोई एक काम तो गिना दें कि दिल्ली में हमने ये काम करा। हाँ, रोकने वाले काम हम गिनाते हैं कि ये ये रोके हैं, ये काम नहीं होने देंगे, ये काम नहीं होने देंगे। क्यों भाई, ये इसमें क्या प्रॉब्लम है भाई? आप एजेंडा रखो। पहले का फ्री की रेवड़ियां बांट रहा है केजरीवाल, ये महिलाओं को मुफ्त बस सेवा दे रहा है, ये बिजली पानी फ्री कर रहा है, ये कह रहा है मैं 2100 रुपया दूंगा, ये फ्री की रेवड़ियां हैं। हमने कहा जी हमारे पास रेवड़ियां हैं, लोगों का टैक्स का पैसा है, हम तो देंगे। तो कहता ओके मैं फिर 2500 दूंगा। ले, हम रेवड़ियों की बात कर रहे थे, खुद पापड़ बांटने लगे हैं। 15 लाख आ गया, पापड़ था, बाद में कहते हैं जुमले। तो इनको ये लगता है जैसे केजरीवाल ने 2100 कह दिया, चलो 2500 कह दो। वो कांग्रेस वाले बेचारे, चलो क्या बात करें बेचारों, कांग्रेस की तो बात है ना, बेचारे 15 में भी जीरो, 20 में भी जीरो, और कांग्रेस को इस बार भी कोई नुकसान नहीं हो रहा, वो फिर जीरो। कोई अच्छा ट्रिपल जीरो हो गया। तो बीजेपी पंजाब में देखो 117 में से 94 हमारे पास हैं, और बीजेपी की कितनी है? स्कूटर पर भी विधानसभा बैठ के आ सकते हैं। दो तो आपने भी पहले किया था यही काम, 2020 में 3 थे, चलो ट्रिपल राइडिंग भी चलो एमएलए हैं उनको अलाउ कर देते, चलो वो भी स्कूटर पे। बाद में आपने 4 बढ़ा दी तो इनोवा पे, इनोवा पार्टी है ये, अब इनको फिर स्कूटर पे ले आओ, ये तो आपके हाथ में है ना, अब फिर स्कूटर पे ले आओ, एक दो बस वहां से कहां से। ਸੋ ਮੈਂ ਤਾਂ यही ਕਹਿਣਾ ਚਾਹੂੰਗਾ, ਚੰਗੇ ਲੋਕਾਂ ਨੂੰ ਚੁਣੋ, ਵਧੀਆ ਬੰਦਿਆਂ ਨੂੰ ਚੁਣੋ, ਜਿਹੜੇ ਤੁਹਾਡੇ ਵਿੱਚ ਰਹਿੰਦੇ ਹੋਣ, ਜਿਹੜੇ ਤੁਹਾਨੂੰ ਸਮਝਦੇ ਹੋਣ, ਤੁਹਾਡੀਆਂ ਗਰੀਬੀਆਂ, ਤੁਹਾਡੀਆਂ ਮੁਸ਼ਕਲਾਂ, ਦੁਸ਼ਵਾਰੀਆਂ ਨੂੰ ਸਮਝਦੇ ਹੋਣ, ਐਸੇ ਬੰਦਿਆਂ ਨੂੰ ਚੁਣੋ।
ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਐਮਐਲਏ ਅਜੇ ਜੀ, ਸਾਡੇ ਕੈਂਡੀਡੇਟ ਵਿਕਾਸ ਬੱਗਾ ਜੀ ਤੇ ਸਾਰੀ ਸੰਗਤ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਪਤਾ ਹੈ ਕਿ ਆਉਣ ਵਾਲੀ 5 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ, ਤਾਂ ਹੀ ਅੱਜ ਆਪਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਤਾਂ ਸਮਝਦੀ ਹਾਂ ਕਿ ਵਧੀਆ ਹੋ ਗਿਆ, ਇਸੇ ਬਹਾਨੇ ਮੈਨੂੰ ਦਿੱਲੀ ਦੇ ਲੋਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲ ਗਿਆ ਸਾਰਿਆਂ ਨੂੰ। ਜਿਵੇਂ ਅੰਕਲ ਨੇ ਪਹਿਲਾਂ ਕਿਹਾ ਕਿ ਆਪਾਂ ਸਿਰਫ ਆਪਣੀਆਂ ਚੰਗੀਆਂ ਗੱਲਾਂ ਕਰਨੀਆਂ ਨੇ ਕਿ ਆਪਾਂ ਕੀ ਕੀ ਪ੍ਰਾਪਤੀਆਂ ਨੇ ਸਾਡੀਆਂ, ਪਿਛਲੇ 5-10 ਸਾਲ 'ਚ ਆਮ ਆਦਮੀ ਪਾਰਟੀ ਨੇ ਕਿਹੜੇ ਕੰਮ ਕੀਤੇ ਨੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ 10 ਸਾਲ ਤੋਂ ਆਮ ਆਦਮੀ ਪਾਰਟੀ ਦਿੱਲੀ 'ਚ ਹੈ ਤੇ ਸਰਕਾਰ ਹਰ ਜਿਹੜਾ ਵਾਅਦਾ ਕੀਤਾ ਹੋਇਆ ਉਹ ਕੋਸ਼ਿਸ਼ ਕਰਦੀ ਹੈ ਕਿ ਪੂਰਾ ਕਰੀਏ। ਸਭ ਤੋਂ ਵੱਡੇ ਵਾਅਦੇ ਸੀਗੇ ਮੇਨ ਜਿਹੜੇ, ਉਹ ਹੈਲਥ ਲਈ, ਐਜੂਕੇਸ਼ਨ ਲਈ ਸੀਗਾ ਕਿ ਹਰ ਬੱਚੇ ਨੂੰ ਇਕੁਅਲ ਐਜੂਕੇਸ਼ਨ ਦਾ ਰਾਈਟ ਹੈ, ਹਰ ਬੱਚਾ ਵਧੀਆ ਐਜੂਕੇਸ਼ਨ ਲਏ, ਵਧੀਆ ਪੜ੍ਹੇ ਲਿਖੇ ਤੇ ਵਧੀਆ ਕਿਤੇ ਨੌਕਰੀ ਕਰੇ। ਅੱਜ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੈਲਥ ਸਿਸਟਮ ਇੰਨਾ ਵਧੀਆ ਹੋ ਗਿਆ ਕਿ ਪ੍ਰਾਈਵੇਟ ਸਕੂਲਸ ਨਾਲੋਂ ਜ਼ਿਆਦਾ ਵਧੀਆ ਸਰਕਾਰੀ ਸਕੂਲ ਗਿਣੇ ਜਾਂਦੇ ਨੇ।
ਇਹ ਚਰਚੇ ਸੀਗੇ ਜਿਹੜੇ ਦਿੱਲੀ ਦੇ ਸਾਡੇ ਪੰਜਾਬ ਤੱਕ ਵੀ ਗਏ ਸੀ, ਤਾਂ ਹੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਉੱਥੋਂ ਦੇ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਬੱਚੇ ਵੀ ਪੜ੍ਹ ਲਿਖ ਜਾਣ। ਦੂਜਾ ਵੱਡਾ ਵਾਅਦਾ ਸੀਗਾ ਕਿ ਹੈਲਥ ਸਿਸਟਮ ਹੈ ਜਿਹੜਾ ਦਿਨ ਬ ਦਿਨ ਖਰਾਬ ਹੀ ਹੋਈ ਜਾ ਰਿਹਾ ਸੀ, ਕੋਈ ਗੌਰ ਨਹੀਂ ਸੀ ਕਰ ਰਿਹਾ, ਉਹਨੂੰ ਅਪਗ੍ਰੇਡ ਕੀਤਾ ਜਾਊਗਾ। ਸੋ ਹੈਲਥ ਸਿਸਟਮ ਲਈ ਮੁਹੱਲਾ ਕਲੀਨਿਕ ਵਰਗੇ ਵਧੀਆ ਹਸਪੀਟਲ ਬਣਾਏ, ਵੱਡੇ ਤੋਂ ਵੱਡੇ ਹਸਪੀਟਲ 'ਚ ਜਿਹੜੀ ਸੁਵਿਧਾ ਨਹੀਂ ਸੀਗੀ, ਜਿਹੜੀਆਂ ਮਸ਼ੀਨਸ ਨਹੀਂ ਸੀਗੀਆਂ, ਉਹ ਵੀ ਮੁਹੱਈਆ ਕਰਾਈਆਂ, ਹੋਰ ਵੀ ਅਨੇਕਾਂ ਕੰਮ ਕੀਤੇ ਆ। ਜੇ ਲੇਡੀਜ਼ ਦੀ ਗੱਲ ਕਰ ਲਈਏ ਤਾਂ ਫ੍ਰੀ ਬੱਸ ਯਾਤਰਾ ਹਰ ਲੇਡੀ ਨੂੰ, ਕੁੜੀ ਨੂੰ, ਜਿੱਥੇ ਵੀ ਉਹ ਪੜ੍ਹਨਾ ਚਾਹੁੰਦੀ ਹੈ, ਕੰਮ ਕਰਨਾ ਚਾਹੁੰਦੀ ਹੈ, ਫ੍ਰੀ ਹੈ। ਬਜ਼ੁਰਗਾਂ ਦੀ ਗੱਲ ਕਰ ਲਈਏ ਤਾਂ ਹਰੇਕ ਬਜ਼ੁਰਗ ਦੀ ਇੱਛਾ ਹੁੰਦੀ ਹੈ ਕਿ ਆਪਾਂ ਕਿਤੇ ਨਾ ਕਿਤੇ ਆਪਣੇ ਧਾਰਮਿਕ ਸਥਾਨ ਤੇ ਮੱਥਾ ਟੇਕਣਾ ਹੈ, ਹਾਜ਼ਰੀ ਭਰਨੀ ਹੈ। ਸੋ ਤੀਰਥ ਯਾਤਰਾ ਵੀ ਇੱਕ ਸਕੀਮ ਜਿਹੜੀ ਕੇਜਰੀਵਾਲ ਸਾਹਿਬ ਨੇ ਚਲਾਈ, ਜਿੱਥੇ ਹਰ ਬਜ਼ੁਰਗ ਆਪਦੇ ਤੀਰਥ ਸਥਾਨ ਤੇ ਜਾ ਕੇ ਨਤਮਸਤਕ ਹੋ ਸਕਦਾ ਹੈ। ਸੋ ਸਰਕਾਰ ਨਿਰੰਤਰ ਚੰਗੇ ਕੰਮ ਕਰ ਰਹੀ ਹੈ, ਸਾਫ਼ ਸੁਥਰੀ ਨੀਅਤ ਨਾਲ ਕੰਮ ਕਰ ਰਹੀ ਹੈ। ਬਹੁਤ ਦਿੱਕਤਾਂ ਪਰੇਸ਼ਾਨੀਆਂ ਅਕਸਰ ਆ ਜਾਂਦੀਆਂ ਜਦੋਂ ਬੰਦਾ ਜਜ਼ਬੇ ਨਾਲ, ਹੌਸਲੇ ਨਾਲ, ਇਮਾਨਦਾਰੀ ਨਾਲ ਕੰਮ ਕਰਦਾ ਹੈ ਤੇ ਲੋਕ ਨਹੀਂ ਚਾਹੁੰਦੇ ਹੁੰਦੇ, ਪਰ ਫਿਰ ਵੀ ਕੇਜਰੀਵਾਲ ਸਾਹਿਬ ਨੇ ਹੌਸਲਾ ਨਹੀਂ ਛੱਡਿਆ, ਹਿੰਮਤ ਨਹੀਂ ਛੱਡੀ। ਤੁਹਾਡੇ ਪਿਆਰ ਕਰਕੇ ਹੀ ਅੱਜ ਦੁਬਾਰੇ ਹੌਸਲੇ ਨਾਲ ਇਲੈਕਸ਼ਨ ਡਟ ਕੇ ਲੜ ਰਹੇ ਨੇ। ਸਾਨੂੰ ਇਸ ਵਾਰ ਵੀ ਤੁਹਾਡੇ ਪਿਆਰ ਦੀ, ਤੁਹਾਡੇ ਸਤਿਕਾਰ ਦੀ ਲੋੜ ਹੈ। ਤੁਸੀਂ ਇਸ ਵਾਰ ਵੀ ਆਪਦੀ ਵੋਟ ਝਾੜੂ ਦੇ ਨਿਸ਼ਾਨ ਤੇ ਲਾ ਕੇ ਸਾਰੀ ਦੁਨੀਆ ਨੂੰ ਇਹ ਦਿਖਾ ਦਿਓ ਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਦਿੱਲੀ ਦੀ ਜਨਤਾ ਬਾਰ-ਬਾਰ ਅਰਵਿੰਦ ਕੇਜਰੀਵਾਲ ਜੀ ਨੂੰ ਹੀ ਮੁੱਖ ਮੰਤਰੀ ਬਣਾਉਣਾ ਚਾਹੁੰਦੀ। ਸੋ ਹੁਣ ਵੀ ਜੋ ਕੇਜਰੀਵਾਲ ਸਾਹਿਬ ਨੇ ਵਾਅਦੇ ਕੀਤੇ ਨੇ, ਉਹ ਮੈਨੂੰ ਲੱਗਦਾ ਹੈ ਜਲਦ ਤੋਂ ਜਲਦ ਪੂਰੇ ਹੋ ਜਾਣਗੇ। ਤੁਸੀਂ ਆਪਦੀ ਵੋਟ ਪਾਓ, ਨਾਲ ਹੀ ਕੰਮ ਕਰਨੇ ਵੀ ਉਹਨਾਂ ਨੇ ਸ਼ੁਰੂ ਕਰ ਦੇਣੇ ਨੇ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਕੰਮ ਉਲਝੇ ਹੋਏ ਸੀਗੇ। ਤੁਹਾਨੂੰ ਸਭ ਨੂੰ ਪਤਾ ਹੈ ਕਿਵੇਂ ਉਲਝਾ ਰੱਖੇ ਸੀਗੇ। ਸਾਨੂੰ ਇੱਕ ਵਾਰ ਫੇਰ ਪਿਆਰ ਬਖਸ਼ੋ, ਜਿਹੜੇ ਕੰਮ ਨੇ ਨਿਰੰਤਰ ਦਿੱਲੀ ਦਾ ਵਿਕਾਸ ਹੈ ਉਹ ਚੱਲਦਾ ਰਹੇ, ਉਹ ਰੁਕੇ ਨਾ। ਸੋ ਮੇਰੀ ਅਪੀਲ ਹੈ ਕਿ ਆਉਣ ਵਾਲੀ 5 ਤਰੀਕ ਨੂੰ ਤੁਸੀਂ ਆਪਣੇ ਕੈਂਡੀਡੇਟ ਵਿਕਾਸ ਬੱਗਾ ਜੀ ਨੂੰ ਤਾਂ ਸਾਰੇ ਜਾਣਦੇ ਹੋ, ਉਹਨਾਂ ਦੇ ਫਾਦਰ ਸਾਹਿਬ ਨੂੰ ਸਾਰੇ ਜਾਣਦੇ ਹੋ, ਮੈਨੂੰ ਲੱਗਦਾ ਹੈ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਮੈਥੋਂ ਜ਼ਿਆਦਾ ਜਾਣਦੇ ਹੋ। ਮੈਂ ਵੀ ਇਸ ਹਲਕੇ 'ਚ ਜਦੋਂ ਪਹਿਲੀ ਉਤਰੀ ਹਾਂ ਗੱਡੀ 'ਚੋਂ, ਮੈਨੂੰ ਸਿਰਫ ਇਹਨਾਂ ਦੇ ਫਾਦਰ ਦੀ ਤਾਰੀਫ ਸੁਣੀ ਹੈ, ਜਿਨ੍ਹਾਂ ਨੇ ਵੀ ਗੱਲ ਕੀਤੀ ਹੈ ਕਿ ਇਹਨਾਂ ਦੇ ਫਾਦਰ ਸਾਹਿਬ ਇੰਨੇ ਨੇਕ ਇਨਸਾਨ ਨੇ। ਸੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਇਹ ਵੀ ਚੱਲਣਗੇ, ਇਹ ਵੀ ਤੁਹਾਡੇ ਏਰੀਏ ਦਾ ਵਿਕਾਸ ਕਰਾਉਣਗੇ, ਤੁਹਾਡੇ ਕੰਮਾਂ ਕਾਰਾਂ 'ਚ ਆਪਦਾ ਸ਼ਰੀਕ ਹੋਣਗੇ ਤੇ ਏਰੀਏ ਦਾ ਵਿਕਾਸ ਕਰਾਉਣਗੇ। ਮੇਰੀ ਬੇਨਤੀ ਹੈ ਕਿ ਆਉਣ ਵਾਲੀ 5 ਤਰੀਕ ਨੂੰ ਤੁਸੀਂ ਆਪਦੀ ਕੀਮਤੀ ਵੋਟ ਝਾੜੂ ਦੇ ਨਿਸ਼ਾਨ ਤੇ ਲਾ ਕੇ ਆਮ ਆਦਮੀ ਪਾਰਟੀ ਨੂੰ ਦੁਬਾਰਾ ਜਿਤਾਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਬੋਲੇ ਸੋ ਨਿਹਾਲ। Aam Aadmi Party, Aam Aadmi Party. Thank you so much.